ਠੀਕ ਹੈ।
ਉਹ ਰੋਂਦੀ ਆ, ਵਿਲਾਪ ਕਰਦੀ ਆ, ਉਹ ਆਪਣੇ ਮਾਤਾ ਤੋਂ ਮਾਫੀ ਮੰਗਦੀ ਆ। ਤੇ ਤੇਰੀ ਨਾ ਕੁੰਭ ਚ ਰੱਖੜਾ ਫੇਰੀ ਨਾ ਬਾਣ ਪੈਰ ਪਾਈ ਨਾ। ਬੜਾ ਲੈ ਚੱਲ ਸੁਹਾਗਣ ਬੜਾ ਲੈ ਤੱਕੀ ਨਾ ਤੇਰੀ ਨਾ ਬੜਾ ਲੈ ਤੱਕੀ ਨਾ ਤੇਰੀ ਨਾ ਕੁੰਭ ਚ ਰੱਖੜਾ ਫੇਰੀ ਨਾ ਬਾਣ।
ਹੋ ਗਈ ਆ। ਆ ਜਰਾ ਇੱਧਰ ਆ ਦੀ ਆ ਦੀ ਆ ਦੇ ਇੱਧਰ। ਕਰਵਾ ਚੌਥ ਦਾ ਵਰਤ ਔਰਤਾਂ ਆਪਣੇ ਪਤੀ ਦੀ ਲੰਬੀ ਉਮਰ ਦੇ ਲਈ ਰੱਖਦੀਆਂ ਨੇ, ਹਰ ਸਾਲ ਰੱਖਦੀਆਂ ਨੇ। ਇਸ ਵਾਰ ਵੀ ਜਿਹੜਾ ਕਰਵਾ ਚੌਥ ਦਾ ਵਰਤ ਜਿਹੜਾ ਜਲੋਟਿਆਂ ਮਹੱਲੇ ਨਜ਼ਦੀਕ ਖਾਰੀ ਖੂਹੀ ਦੇ ਕੋਲ ਰੱਖਿਆ ਗਿਆ, ਕਥਾ ਹੋਈ ਆ। ਇੱਥੇ ਗੱਲਬਾਤ ਕਰ ਲੈਣੇ ਥੋੜੀ ਜਿਹੀ, ਪਹਿਲੇ ਪੰਡਤਾਨੀ ਜੀ ਕੋਲ ਗੱਲਬਾਤ ਕਰ ਲੈਣੇ, ਥੋੜੀ ਜਿਹੀ ਕਥਾ ਸੁਣਾ ਦਿਓ ਜੀ, ਕੀ ਹੈ ਜੀ, ਨਾਮ ਦੱਸ ਦਿਓ ਪਹਿਲੇ ਆਪਣਾ।
ਹਾਂਜੀ, ਸੰਗੀਤਾ ਸ਼ਰਮਾ ਜੀ ਮੇਰਾ ਨਾਮ ਹੈ ਤੇ ਇਹ ਕਥਾ ਹੈਗੀ ਆ ਕਰਵਾ ਚੌਥ ਵਰਤ ਦੀ। ਇਹ ਜਿੱਦਾਂ ਇੱਕ ਸੁਹਾਗਣ ਵਾਸਤੇ ਆ ਤੇ ਜਿੱਦਾਂ ਇਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਵਰਤ ਰੱਖ ਕੇ ਸਾਨੂੰ ਕੋਈ ਵੀ ਇੱਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ, ਜਿੱਦਾਂ ਕਿ ਕਥਾ ਵਿੱਚ ਆ ਕਿ ਉਹਨੇ ਨਾ ਵਰਤ ਰੱਖ ਕੇ ਅ, ਸੂਈਆਂ ਸੂਈ ਧਾਗੇ ਦਾ ਕੰਮ ਕੀਤਾ ਹੁੰਦਾ, ਕਸੀਦਾ ਕੱਢਿਆ ਹੁੰਦਾ ਤੇ ਉਹ ਉਹਦੇ ਪਤੀ ਦੇ ਮਤਲਬ ਰੋਮ ਰੋਮ 'ਚ ਸੂਈਆਂ ਚੁੱਭੀਆਂ ਸੀਗੀਆਂ। ਤੇ ਇਹਦੇ ਵਿੱਚ ਇਹੀ ਦੱਸਦੇ ਆ ਕਿ ਵਰਤ ਰੱਖ ਕੇ ਆਪਣਾ ਜਿੰਨਾ ਧਿਆਨ ਆ ਪੂਜਾ ਪਾਠ 'ਚ ਕਰੋ ਤੇ ਐਸਾ ਕੰਮ ਨਹੀਂ ਕਰਨਾ ਚਾਹੀਦਾ ਕੋਈ ਵੀ ਸੂਈ ਧਾਗੇ ਦਾ ਜਾਂ ਵੀ ਪਤੀ ਤੇ ਹਨਾ ਕੋਈ ਨੁਕਸਾਨ ਹੋਵੇ ਤੇ ਬਸ ਇਹੀ।
ਪਤੀ ਦੀ ਲੰਬੀ ਉਮਰ।
ਪਤੀ ਦੀ ਲੰਬੀ ਉਮਰ ਵਾਸਤੇ ਵੀ ਇਹ ਵਰਤ ਹੁੰਦਾ ਆ।
ਜੀ।
Thank you.
ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਊਸ਼ਾ ਵਰਮਾ ਜੀ।
ਅੱਜ ਕਰਵਾ ਚੌਥ ਦਾ ਵਰਤ ਰੱਖਿਆ, ਉਹ ਸਾਹਿਬ ਤੁਹਾਡੇ ਸਾਹਮਣੇ ਹੀ ਖੜੇ ਆ, ਕਹਿੰਦੇ ਖਰਚਾ ਬਹੁਤ ਕਰਾਤਾ ਕਹਿੰਦੇ।
ਹਾਂਜੀ। ਆ ਜਾਓ ਜੀ ਇੱਧਰ। ਨਹੀਂ ਨਹੀਂ ਜੀ, ਪੁੱਛੋ ਉਹਨਾਂ ਨੂੰ।
ਹੈਂ, ਮੈਨੂੰ ਤਾਂ ਉਹਨਾਂ ਨੇ ਆਉਂਦਾ ਹੀ ਸ਼ਿਕਾਇਤ ਲਾਤੀ, ਕਹਿੰਦੇ ਖਰਚਾ ਬਹੁਤ ਕਰਾਇਆ।
ਅੱਛਾ, ਨਹੀਂ ਨਹੀਂ ਸਾਹਿਬ ਜੀ, ਆਓ ਜਰਾ ਕਿੱਧਰ।
ਅੱਛਾ ਜੀ, ਚਲੋ ਇਹੀ ਦਿਨ ਹੁੰਦਾ ਜੀ ਖਰਚੇ ਲਈ ਹੁੰਦਾ। ਅਹ ਕਿਸ ਤਰ੍ਹਾਂ ਜੀ?
ਹਾਂਜੀ, ਅਹ ਸਹਿਮਤੀ ਨਾਲ ਚੱਲੀਦਾ ਜੀ, ਸਹਿਮਤੀ ਨਾਲ।
ਅਹ ਜੀ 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 ਜੀ।
ਹਾਂਜੀ ਹਾਂਜੀ।
ਅੱਜ ਕਰਵਾ ਚੌਥ ਦਾ ਵਰਤ ਰੱਖਿਆ, ਨਾਲ ਪੂਜਾ ਅਰਚਨਾ ਹੋਈ ਆ।
ਹਾਂਜੀ ਜੀ ਜੀ।
ਅਹ ਹੁਣ ਇਸ ਤੋਂ ਬਾਅਦ ਚੰਦਰਮਾ ਤਾਂ ਅੱਜ ਕਹਿੰਦੇ ਨਿਕਲਣਾ ਹੀ ਨਹੀਂ।
ਨਹੀਂ ਜੀ, ਨਿਕਲੂਗਾ ਨਿਕਲੂਗਾ।
ਨਿਕਲੂਗਾ?
ਇਹ ਇੰਗਲੈਂਡ ਥੋੜਾ ਜਿੱਥੇ ਨਿਕਲੇ ਨਹੀਂ ਰਾਤੀ।
ਹੋ ਸਕਦਾ ਬਾਰਾਂ ਇੱਕ ਵੱਜ ਜਾਵੇ।
ਉਹ ਕੋਈ ਗੱਲ ਨਹੀਂ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਵਰਤ ਦੇ ਬਾਰੇ?
ਬਸ ਜੀ, ਇਹ ਅਸੀਂ ਇਹੀ ਚਾਹੁੰਦੇ ਹਾਂ ਕਿ ਇਹ ਜਿੱਦਾਂ ਸਾਰੀਆਂ ਭੈਣਾਂ ਅੱਜ ਸਜੀਆਂ ਆ, ਇਹ ਹਮੇਸ਼ਾ ਹੀ ਇੱਦਾਂ ਸਜੀਆਂ ਰਹਿਣ, ਹਨਾ। ਇਹ ਸਾਡਾ ਸੁਹਾਗ ਐਡਾ ਕੁ ਲੰਬਾ ਹੋਵੇ ਕਿ ਅਸੀਂ ਜਦੋਂ ਵੀ ਇਸ ਦੁਨੀਆ ਤੋਂ ਜਾਈਏ, ਆਪਣੇ ਪਤੀ ਦੇ ਹੱਥਾਂ 'ਚ ਜਾਈਏ। ਜਿੱਦਾਂ ਅੱਜ ਸ਼ਿੰਗਾਰ ਕਰਕੇ ਗਏ ਆ, ਇੱਦਾਂ ਹੀ ਸ਼ਿੰਗਾਰ ਕਰਕੇ ਹੀ ਜਾਈਏ।
ਇਦਾਂ ਹੀ ਖਰਚਾ ਕਰਾਉਂਦੇ ਰਹੀਏ ਨਾਲ ਨਾਲ।
ਹਾਂਜੀ ਹਾਂਜੀ, ਖਰਚਾ ਕਰਾਉਂਦੇ ਰਹੀਏ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਆਓ ਆਓ ਜੀ ਅੱਗੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਵੰਜਨ ਸ਼ਰਮਾ ਆ।
ਜੀ।
ਅ, ਪਹਿਲਾਂ ਤਾਂ ਮੈਂ ਗੌਰਜਾ ਮਾਤਾ ਦਾ ਜੈਕਾਰਾ ਲਾਉਂਗੀ, ਗੋ ਬੋਲੀਏ ਗੌਰੀ ਸ਼ੰਕਰ ਭਗਵਾਨ ਕੀ ਜੈ, ਕਿਉਂਕਿ ਇਹ ਵਰਤ ਹੀ ਇਹੀ ਸੋਚ ਕੇ ਰੱਖਿਆ, ਸਾਡਾ ਬੜਾ ਧਾਰਮਿਕ ਵਰਤ ਆ, ਇਹਦੀ ਬੜੀ ਹੀ ਮਹਿਮਾ ਹੈਗੀ ਆ। ਹਰ ਸਾਲ ਸਾਰੀ ਲੇਡੀਜ਼ ਜਿਹੜੀਆਂ ਹੈਗੀਆਂ ਬੜੀਆਂ ਸ਼ਰਧਾ ਭਾਵਨਾ ਆਪਣੇ ਪਤੀ ਦੀ ਲੰਬੀ ਉਮਰ ਵਾਸਤੇ ਇਹ ਵਰਤ ਰੱਖਦੀਆਂ ਹੈਗੀਆਂ ਆ। ਪਰਮਾਤਮਾ ਇੱਦਾਂ ਹੀ ਸਾਰਿਆਂ ਤੇ ਮਿਹਰਾਂ ਬਣਾਈ ਰੱਖੇ, ਇੱਦਾਂ ਹੀ ਕਿਰਪਾ ਬਣਾਈ ਰੱਖੇ। ਮੈਂ ਇਹੀ ਕਹੂੰਗੀ ਕਿ ਜੇ ਤੁਸੀਂ ਵਰਤ ਰੱਖਦੇ ਹੋ, ਪੂਰਾ ਸ਼ਰਧਾ ਭਾਵ ਰੱਖਿਆ ਕਰੋ, ਬੈਠ ਕੇ ਬਿਲਕੁਲ ਸ਼ਾਂਤ ਹੋ ਕੇ ਸ਼ਰਧਾ ਭਾਵ ਨਾਲ ਕਥਾ ਸੁਣਿਆ ਕਰਾ ਕਰਿਆ ਕਰੋ, ਕਿਉਂਕਿ ਸਾਰਾ ਦਿਨ ਤੁਸੀਂ ਭੁੱਖੀਆਂ ਰਹਿੰਦੀਆਂ ਹੋ ਔਰ ਭੁੱਖੇ ਰਹਿ ਕੇ ਸ਼ਾਮ ਤੱਕ ਨਹੀਂ, ਸਵੇਰੇ ਫੇਰ ਵੀ ਸਾਰਾ ਦਿਨ ਪਾਣੀ ਨਹੀਂ ਪੀਣਾ, ਇਹ ਵੀ ਬਹੁਤ ਮਤਲਬ ਇੱਕ ਤਪੱਸਿਆ ਦੇ ਬਰਾਬਰ ਹੈਗਾ ਆ।
ਸਵੇਰੇ ਸਵੇਰੇ ਤਾਂ ਬਹੁਤ ਕੁਝ ਖਾ ਜਾਂਦੀਆਂ ਜੀ।
ਸੋ ਪਰਮਾਤਮਾ ਸਭ ਤੇ ਕਿਰਪਾ ਬਣਾਈ ਰੱਖੇ, ਗੌਰੀ ਸ਼ੰਕਰ ਭਗਵਾਨ ਸਭ ਤੇ ਕਿਰਪਾ ਬਣਾਈ ਰੱਖੇ। ਬਸ ਮੇਰਾ ਇਹੀ ਸੰਦੇਸ਼ ਹੈਗਾ ਆ ਕਿ ਆਪਣੇ ਤਿਉਹਾਰ ਜਿਹੜੇ ਹੈਗੇ ਆ, ਸਾਰੇ ਹਿੰਦੂ ਧਰਮ ਦੇ ਤਿਉਹਾਰ ਜਿਹੜੇ ਹੈਗੇ ਆ, ਸਾਡੇ ਸਨਾਤਨ ਧਰਮ ਦੇ ਵਿੱਚ ਹਰੇਕ ਦੀ ਮਹਿਮਾ ਆ, ਉਹ ਹਰੇਕ ਨੂੰ ਚਾਹੀਦਾ ਕਿ ਅੱਗੇ ਹੋ ਕੇ ਅਸੀਂ ਵੱਧ ਚੜ੍ਹ ਕੇ ਮਨਾਈਏ ਔਰ ਅਗਾਂਹ ਆਪਣੇ ਬੱਚਿਆਂ ਨੂੰ ਵੀ ਦੱਸੀਏ, ਉਹਨਾਂ ਨੂੰ ਵੀ ਐਕਸਪਲੇਨ ਕਰੀਏ ਕਿ ਹਰੇਕ ਦਾ ਮੀਨਿੰਗ ਕੀ ਹੈਗਾ ਆ। ਬਸ ਮੇਰੀ ਇਹੀ ਸਾਰਾ ਸੰਦੇਸ਼ ਹੈਗਾ ਆ ਸਭ।
ਕੀ ਨਾਂ ਜੀ ਤੁਹਾਡਾ?
ਹਾਂਜੀ, ਬਿੰਦੀਆਂ ਗੁਪਤਾ।
ਅੱਜ ਵਰਤ ਰੱਖਿਆ ਜੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਇਹ ਸੁਹਾਗਣਾ ਦਾ ਵਰਤ ਹੈ ਔਰ ਸਾਰੀ ਸੁਹਾਗਣਾਂ ਇਹੀ ਚਾਹੁੰਦੀਆਂ ਕਿ ਅਸੀਂ ਜਦੋਂ ਤੱਕ ਜਿਉਂਦੇ ਹਾਂ ਇਹ ਵਰਤ ਕਰਦੇ ਰਹੀਏ, ਆਪਣੇ ਪਤੀ ਦੀ ਲੰਬੀ ਆਯੂ ਉਹ ਮੰਗਦੀਆਂ ਰਹਿਣ ਹਮੇਸ਼ਾ ਹੀ।
ਕੀ ਨਾਂ ਜੀ ਤੁਹਾਡਾ?
ਮਾਨੀ ਮਾਨੀ ਪੁੰਨੀ।
ਜੀ, ਅੱਜ ਵਰਤ ਰੱਖਿਆ ਤੁਸੀਂ ਤੇ ਕੀ ਕਹਿਣਾ ਚਾਹੋਗੇ ਅੱਜ?
ਬਸ ਆਪਣੇ ਪਤੀ ਦੀ ਲੰਬੀ ਉਮਰ ਲਈ ਵਰਤ ਰੱਖਿਆ ਵਾ, ਸਦਾ ਸੁਹਾਗਣੀ ਰਹੀਏ, ਪਤੀ ਦੀ ਲੰਬੀ ਉਮਰ ਹੋਵੇ, ਸਾਰਾ ਸੁੱਖ ਸ਼ਾਂਤੀ ਨਾਲ ਆਪਣੇ ਹਿੰਦੂ ਧਰਮ ਦੇ ਸਾਰੇ ਮਨਾਈਏ ਅਸੀਂ ਤਿਉਹਾਰ ਅਤੇ ਸਹੀ ਰਹੇ ਸਾਰੇ ਸਾਰਾ ਵਿਸ਼ਵ।
ਕੀ ਨਾਂ ਜੀ?
ਹਾਂਜੀ, ਮੇਰਾ ਨਾਮ ਜੀ ਮੋਨਿਕਾ ਸ਼ਰਮਾ ਹੈਗਾ ਆ ਤੇ ਮੈਂ ਅੱਜ ਇੱਥੇ ਸਾਰੀਆਂ ਮਹਿਲਾ ਔਰਤਾਂ ਜਿਹੜੀਆਂ ਕਥਾ ਕਰਨ ਆਈਆਂ ਸੀ, ਤਾਂ ਮੈਂ ਅ, ਸੁਣਨ ਆਈਆਂ ਸੀ, ਤਾਂ ਮੈਂ ਵੀ ਉਹਨਾਂ ਦੇ ਨਾਲ ਆਈ ਹਾਂ। ਇਹ ਵਰਤ ਸਾ- ਜਿੱਦਾਂ ਕਿ ਸਾਰੇ ਹੁਣੇ ਤੁਸੀਂ ਆਪ ਹੀ ਕਹਿ ਰਹੇ ਸੀ ਕਿ ਇਹ ਜਿਹੜਾ ਵਰਤ ਹੈਗਾ ਇਹ ਪਤੀ ਦੀ ਲੰਬੀ ਉਮਰ ਲਈ ਰੱਖਿਆ ਜਾਂਦਾ ਹੈ ਔਰ ਸਭ ਜਿਹੜੀਆਂ ਸਭ ਔਰਤਾਂ ਜਿਹੜੀਆਂ ਇਹ ਖੁਸ਼ੀ-ਖੁਸ਼ੀ ਇਹ ਵਰਤ ਰੱਖਦੀਆਂ ਹੈਗੀਆਂ। ਉਹਨਾਂ ਨੂੰ ਸਭ ਨੂੰ ਸਜਣ ਦਾ ਮੌਕਾ ਮਿਲਦਾ ਹੈਗਾ, ਉਹ ਤਿਆਰ ਹੋ ਕੇ ਸਭ ਆਉਂਦੀਆਂ ਹੈਗੀਆਂ ਔਰ ਇਹ ਵਰਤ ਰੱਖਦੀਆਂ ਔਰ ਫਿਰ ਪੂਜਾ ਕਰਦੀਆਂ ਹੈਗੀਆਂ।
ਆਪਣੇ ਘਰ ਵਾਲੇ ਦਾ ਖਰਚਾ ਵੀ ਬਹੁਤ ਕਰਾਉਂਦੀਆਂ ਕਹਿੰਦੇ।
ਨਹੀਂ, ਇਹ ਜ਼ਰੂਰੀ ਨਹੀਂ ਹੈ ਜੀ, ਉਹ ਵੀ ਖੁਸ਼ੀ-ਖੁਸ਼ੀ ਕਰਦੇ ਕਿਉਂਕਿ ਉਹਨਾਂ ਦਾ ਵੀ ਇੰਸ਼ੋਰੈਂਸ ਹੁੰਦਾ ਹੈਗਾ ਹੈ।
ਸਾਲ ਵਿੱਚ ਇੱਕ ਦਿਨ ਹੁੰਦਾ। ਹਾਂ ਹਾਂ,
ਉਹਨਾਂ ਦਾ ਵੀ ਸਾਲ 'ਚ ਇੱਕ ਵਾਰੀ ਇੰਸ਼ੋਰੈਂਸ ਹੁੰਦਾ ਹੈ ਨਾ, ਇਸ ਕਰਕੇ ਉਹ ਸਾਰੇ ਕੰਮ ਖੁਸ਼ੀ-ਖੁਸ਼ੀ ਕਰਾਉਂਦੇ ਆ। ਉਹ ਆਪਣੀ ਵਾਈਫ ਨੂੰ ਲੈ ਕੇ ਆਪ ਹੀ ਜਾਂਦੇ ਮਹਿੰਦੀ ਲਵਾਉਣ ਲਈ ਵੀ।
ਆਪ ਹੀ ਜਾਂਦੇ ਨਾ।
ਸੰਗੀਤਾ ਮਹਾਜਨ।
ਜੀ, ਅੱਜ ਵਰਤ ਰੱਖਿਆ ਤੁਸੀਂ, ਕਥਾ ਸੁਣੀ ਹੈ, ਕਿਸ ਤਰ੍ਹਾਂ ਲੱਗਿਆ?
ਜੀ, ਬਹੁਤ ਵਧੀਆ ਲੱਗ ਰਿਹਾ।
ਜੀ, ਤੇ ਕਿੰਨਵੀਂ ਕਿੰਨਵਾਂ ਵਰਤ ਰੱਖਿਆ ਜੀ ਤੁਸੀਂ?
ਜੀ।
ਕਿੰਨੇ ਸਾਲ ਹੋ ਗਏ?
ਮੇਰਾ ਥਰਡ ਹੈ।
ਥਰਡ ਵਰਤ।
ਜੀ, ਮੇਰਾ
ਤੇ ਹੁਣ ਚੰਦਰਮਾ ਦੇਖ ਕੇ ਪਾਣੀ ਪੀਣਾ?
ਜੀ ਜੀ ਬਿਲਕੁਲ।
ਚੰਦਰਮਾ ਤਾਂ ਕਹਿੰਦੇ ਨਿਕਲਣਾ ਹੀ ਨਹੀਂ ਅੱਜ। ਹੈਂ, ਨਿਕਲੂਗਾ, ਨਿਕਲਣਾ ਹੀ ਪੈਣਾ।
ਨਿਕਲੇਗਾ, ਉਹਨੂੰ ਵੀ ਨਿਕਲਣਾ ਪੈਣਾ।
ਅਹ ਕੀ ਮੈਸੇਜ ਦੇਣਾ ਚਾਹੋਗੇ, ਵਰਤ ਸਾਰਿਆਂ ਨੂੰ ਰੱਖਣਾ ਚਾਹੀਦਾ?
ਜੀ। ਜੀ, ਬਿਲਕੁਲ ਰੱਖਣਾ ਚਾਹੀਦਾ ਹੈ। ਪਤੀ ਦੀ ਲੰਬੀ ਉਮਰ ਲਈ ਬਿਲਕੁਲ ਰੱਖਣਾ ਚਾਹੀਦਾ।
ਜੀ, ਕੀ ਨਾਂ ਜੀ ਤੁਹਾਡਾ?
ਸਰਿਤਾ ਮਹਾਜਨ।
ਤੇ ਅੱਜ ਵਰਤ ਰੱਖਿਆ ਜੀ, ਕਥਾ ਹੋਈ ਹੈ ਇੱਥੇ, ਤੇ ਕਿਸ ਤਰ੍ਹਾਂ ਲੱਗਿਆ
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਜੀ?
ਹਾਂਜੀ,
ਕੀ ਕਹਿਣਾ ਚਾਹੋਗੇ ਇਸ ਵਰਤ ਦੇ ਬਾਰੇ?
ਬਹੁਤ
ਵਰਤ ਕਿਉਂ ਰੱਖਿਆ ਜਾਂਦਾ ਹੈ, ਪਤਾ ਤੁਹਾਨੂੰ?
ਆਪਣੇ ਆਦਮੀ ਦੀ ਲੰਬੀ ਉਮਰ ਵਾਸਤੇ ਵਰਤ ਰੱਖਿਆ ਜਾਂਦਾ ਹੈ।
ਹਾਂ, ਤੇ ਕਥਾ ਵੀ ਕੋਈ ਸੁਣਾਉਂਦੇ ਆ, ਉਹ ਥੋੜੀ ਜਿਹੀ ਯਾਦ ਆ ਕਿ ਉਹ ਵੀ ਭੁੱਲ- ਵਰਤ ਹੀ ਰੱਖਿਆ ਆਪਾਂ?
ਹਮ। ਨਹੀਂ ਨਹੀਂ, ਜ਼ਿਆਦਾ ਕਥਾ ਹਾਂ ਸੁਣੀ ਹੈ।
ਕਥਾ ਸੁਣੀ ਆ? ਸੁਣੀ ਆ, ਥੋੜੀ ਜਿਹੀ ਸੁਣਾ ਦਿਓ ਫਿਰ ਜੇ ਸੁਣੀ ਆ ਤੇ।
ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ। ਹਾਂ, ਕੀ ਕਹਿਣਾ ਚਾਹੋਗੇ?
ਬਸ ਖੁਸ਼ੀ ਖੁਸ਼ੀ ਰੱਖੋ ਸਾਰੇ ਜਣੇ।
ਖੁਸ਼ੀ ਖੁਸ਼ੀ ਰੱਖਣਾ। ਕੀ ਨਾਂ ਜੀ ਤੁਹਾਡਾ?
ਅਨੀਤਾ ਮਹਾਜਨ।
ਅੱਜ ਵਰਤ ਰੱਖਿਆ ਤੁਸੀਂ ਕਰਵਾ ਚੌਥ ਦਾ, ਕਿੰਨਵਾਂ ਵਰਤ ਆ ਤੁਹਾਡਾ?
ਹਾਂ ਹਾਂਜੀ ਹਾਂਜੀ। ਥਰਟੀ ਫੋਰ ਥਰਟੀ ਫਾਈਵ ਹੋ ਸਕਦਾ ਹੈ।
ਹਾਂ, ਜੀ ਜੀ, ਕਿਸ ਤਰ੍ਹਾਂ ਲੱਗ ਰਿਹਾ ਜੀ ਵਰਤ ਰੱਖ
ਹਾਂਜੀ, ਬਹੁਤ ਅੱਛਾ ਲੱਗ ਰਿਹਾ। ਸਾਰੀਆਂ ਭੈਣਾਂ ਆਪਣੀਆਂ ਇਕੱਠੀਆਂ ਹੋਈਆਂ ਇਸ ਟਾਈਮ ਤੇ ਅਸੀਂ ਤੇ ਆਪਣੀ ਕਥਾ ਕੁਥਾ ਸੁਣੀਏ ਇਕੱਠੇ ਹੋ ਕੇ ਅਸੀਂ।
ਜੀ?
ਹਾਂਜੀ, ਬਹੁਤ ਅੱਛਾ ਲੱਗ ਰਿਹਾ।
ਜੀ, ਕਰਵਾ ਚੌਥ ਦਾ ਵਰਤ ਔਰਤਾਂ ਆਪਣੇ ਪਤੀ ਦੀ ਲੰਬੀ ਉਮਰ ਲਈ ਰੱਖਦੀਆਂ ਵਾ। ਜਿਹੜੀਆਂ ਤਸਵੀਰਾਂ ਇਸ ਵਕਤ ਤੁਹਾਨੂੰ ਨਿੰਮ ਵਾਲੇ ਵਿਹੜੇ ਤੋਂ ਦਿਖਾ ਰਹੇ ਹਾਂ। ਨਿੰਮ ਵਾਲੇ ਵਿਹੜੇ ਵਿੱਚ ਕਥਾ ਹੋਈ ਆ, ਪੂਜਾ ਅਰਚਨਾ ਹੋਈ ਆ ਔਰ ਵਰਤ ਰੱਖਿਆ। ਥੋੜੀ ਜਿਹੀ ਬਹੁਤੀ ਗੱਲਬਾਤ ਕਰ ਲੈਂਦੇ ਆ। ਕੀ ਨਾਂ ਜੀ ਤੁਹਾਡਾ?
ਪ੍ਰੇਮਲਤਾ।
ਅਜੇ ਵਰਤ ਰੱਖਿਆ ਜੀ, ਕਿੰਨਵਾਂ ਵਰਤ ਆ ਤੁਹਾਡਾ ਤਕਰੀਬਨ?
ਹਾਂਜੀ। ਮੇਰਾ ਹੈਗਾ ਪੰਤਾਲੀਵਾਂ ਵਰਤ।
ਪੰਤਾਲੀ, ਪੰਤਾਲੀ, ਵੈਰੀ ਗੁੱਡ ਜੀ। ਤੇ ਕੀ ਕਿਉਂ ਰੱਖਦੇ ਜੀ ਵਰਤ?
ਇਹ ਜਿੱਦਾਂ ਕਹਿੰਦੇ ਸਿਆਣੇ ਵੀ ਆਦਮੀ ਦੀ ਵੱਡੀ ਉਮਰ ਵਾਸਤੇ ਕਰੀਦਾ।
ਜੀ, ਵੱਡੀ ਗੱਲ ਜੀ। ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਪਿੰਕੀ ਜੱਸਲ ਆ।
ਜੀ, ਵਰਤ ਰੱਖਿਆ ਤੁਸੀਂ ਅੱਜ, ਇਹ ਹਰ ਸਾਲ ਰੱਖਦੇ ਹੋ?
ਹਾਂਜੀ। ਹਾਂਜੀ, ਬਿਲਕੁਲ। ਹਾਂਜੀ, ਮੇਰਾ ਛੱਬੀਵਾਂ ਵਰਤ ਆ।
ਕਿੰਨਵਾਂ ਵਰਤ ਹੈ ਜੀ ਤੁਹਾਡਾ? ਛੱਬੀਵਾਂ ਵਰਤ ਆ।
ਹਾਂਜੀ।
ਉਹ ਘਰ ਵਾਲੇ ਦਾ ਖਰਚਾ ਖੁਰਚਾ ਕਰਾਉਂਦੇ ਪੂਰਾ ਕਿ ਨਹੀਂ?
ਹਾਂਜੀ, ਕਾਫੀ ਫੁੱਲ ਜੀ।
ਪੂਰਾ ਕਰਾਉਂਦੇ ਆ ਨਾ? ਹਾਂ, ਕਰਾਉਣਾ ਵੀ ਚਾਹੀਦਾ ਨਾ, ਤੇ
ਹਾਂਜੀ ਹਾਂਜੀ, ਫੁੱਲ ਬਟਾ ਬਿਲਕੁਲ ਜੀ। ਇਸ ਦਿਨ ਤਾਂ ਸਾਨੂੰ ਮੌਕਾ ਮਿਲਦਾ ਕਿ ਅਸੀਂ ਉਹਨਾਂ ਦਾ ਖਰਚਾ ਕਰਾਈ ਕਰਾਈਏ।
ਖਰਚਾ ਕਰਾਈਏ, ਖੁੱਲ ਕੇ ਕਰਾਈਏ।
ਹਾਂਜੀ, ਬਿਲਕੁਲ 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 ਖੁੱਲ ਕੇ।
ਹਾਂ ਹਾਂ। ਤੇ ਆਪਾਂ ਚਾ ਇਹ ਜਿਹੜਾ ਵਰਤ ਆ, ਇਹ ਅਹ, ਤੋੜੀ ਦਾ ਕਦੋਂ?
ਇਹ ਜੀ ਜਦੋਂ ਚੰਦਰਮਾ ਦਿਖਣਾ ਆ ਤਾਂ ਨਹੀਂ ਦਿਖੂਗਾ ਜੀ, ਨਹੀਂ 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 ਜੀ, ਦਿਖੂਗਾ ਚੰਦਰਮਾ।
ਚੰਦਰਮਾ ਤਾਂ ਦਿਸਣਾ ਨਹੀਂ ਕਹਿੰਦੇ ਅੱਜ। ਹੈਂ? ਦਿਖੂਗਾ।
ਹਾਂਜੀ, ਨਹੀਂ ਤੇ ਮੇਰੇ ਚ ਸਾਡਾ ਚੰਦਰਮਾ ਆਏ ਨਾ ਨੌ ਵਜੇ, ਅਸੀਂ ਉਹਨਾਂ ਨੂੰ ਅਰਘ ਦੇ ਕੇ ਆਪਣਾ ਵਰਤ ਖੋਲ ਲਾਂਗੇ ਜੀ।
ਹਾਂ, ਬਹੁਤ ਵਧੀਆ ਗੱਲ ਕਹਿ ਤੁਸੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਕੀ ਨਾਂ ਜੀ ਤੁਹਾਡਾ?
ਜੋਤੀ।
ਜੋਤੀ ਜੀ। ਅਹ, ਕੀ ਕਹਿਣਾ ਚਾਹੋਗੇ ਅੱਜ ਦੇ ਵਾਸਤੇ?
ਸੇਮ।
ਸੇਮ ਹੀ ਹੈ ਜੀ, ਚਲੋ ਠੀਕ ਹੈ ਜੀ। ਤੋ ਅਸੀਂ ਤਸਵੀਰਾਂ ਜਿਹੜੀਆਂ ਨਿੰਮ ਵਾਲੇ ਵਿਹੜੇ ਦੀਆਂ, ਜਿੱਥੇ ਵਰਤ ਰੱਖਿਆ ਗਿਆ, ਕੁਛ ਸ਼ੁਗਲ ਮੇਲਾ ਵੀ ਕੀਤਾ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, nakodar।